ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਦੇ ਸਿੱਖੋ ਆਓ, ਸਿੱਖੀ ਕਮਾ ਲਈਏ। ਨਾਨਕ ਦੇ ਸਿੱਖੋ ਆਓ। ਜਗਤ ਵਿੱਚ ਚਾਰੇ ਪਾਸੇ ਹਨੇਰਾ ਜਦ ਛਾਇਆ ਸੀ, ਸ਼ਬਦ ਦਾ ਦੀਪਕ ਲੈ ਕੇ ਨਾਨਕ ਗੁਰ ਆਇਆ ਸੀ। ਭਰਮਾਂ ਪਖੰਡਾਂ ਵਾਲਾ ਹਨੇਰਾ ਭਜਾਇਆ ਸੀ। ਇਹਦੇ ਤੋਂ ਚਾਨਣ ਲੈ ਕੇ ਜੀਵਨ ਰੁਸ਼ਨਾ ਲਈਏ। ਨਾਨਕ ਦੇ ਸਿੱਖੋ ਆਓ, ਸਿੱਖੀ ਕਮਾ ਲਈਏ। ਬਾਬੇ ਨੂੰ ਯਾਦ ਕਰੀਏ। ਬਾਬੇ ਦੀ ਮੰਨ ਕੇ ਪਹਿਲਾਂ ਕਿਰਤ ਕਮਾਣੀ ਐ, ਇਸੇ ਨੇ ਜੱਗ 'ਚ ਸਾਡੀ ਸੋਭਾ ਵਧਾਣੀ ਐ। ਸੁੱਚੀ ਇਸ ਮਿਹਨਤ ਰਾਹੀਂ ਬਰਕਤ ਖੁਦ ਆਣੀ ਐ। ਕੱਢੀਏ ਦਸਵੰਧ ਇਸ ਚੋਂ, ਭੁੱਖੇ ਰਜਾ ਲਈਏ। ਨਾਨਕ ਦੇ ਸਿੱਖੋ ਆਓ, ਸਿੱਖੀ ਕਮਾ ਲਈਏ। ਲੋੜ ਹਰ ਕਰੀਏ ਪੂਰੀ, ਬਿਲਕੁਲ ਵੀ ਜੋਗ ਸਮਾਧੀ ਲਾਵਣ ਦੀ ਲੋੜ ਨੀ। ਛੱਡਣਾ ਪਰਿਵਾਰ ਨਹੀਂ, ਇਹਦੇ ਜਿਹਾ ਜੋੜ ਨੀ। ਜੰਗਲ ਤੇ ਭੋਰੇ ਬਣਦੇ, ਸਿੱਖੀ ਦਾ ਤੋੜ ਨੀ। ਨਾਮ ਨੂੰ ਜਪੀਏ ਆਪਾਂ, ਸਭ ਨੂੰ ਜਪਾ ਲਈਏ। ਨਾਨਕ ਦੇ ਸਿੱਖੋ ਆਓ, ਸਿੱਖੀ ਕਮਾ ਲਈਏ। ਮਾਲਕ ਨਾ ਭੁੱਲੇ ਦਿਲ ਤੋਂ, ਦਿਲੋਂ ਸਤਿਕਾਰ ਦਈਏ ਹਰ ਇੱਕ ਪ੍ਰਾਣੀ ਨੂੰ। ਪਸ਼ੂ ਤੇ ਪੰਛੀ ਬੂਟੇ, ਕੁਦਰਤ ਦੀ ਰਾਣੀ ਨੂੰ। ਹਿਰਦੇ ਵਸਾਣਾ ਮਿੱਤਰੋ ਬਾਬੇ ਦੀ ਬਾਣੀ ਨੂੰ। ਹਰਨੇ ਦੁੱਖ ਮਾਨਵਤਾ ਦੇ, ਪੱਕੀ ਪਕਾ ਲਈਏ। ਨਾਨਕ ਦੇ ਸਿੱਖੋ ਆਓ, ਸਿੱਖੀ ਕਮਾ ਲਈਏ। ਸੇਵਾ ਵਿੱਚ ਜਿੰਦ ਲਗਾਣੀ, ਨਹੀਂਓ ਡਰਾਉਣਾ ਕੋਈ, ਨਾ ਹੀ ਖੁਦ ਡਰਨਾ ਏ। ਪੰਜੇ ਵਿਕਾਰਾਂ ਦਾ ਗੜ੍ਹ ਉਸਨੂੰ ਸਰ ਕਰਨਾ ਏ। ਇਹਨਾਂ ਤੋਂ ਪਾਉਣੀ ਮੁਕਤੀ, ਜਿਉਂਦੇ ਮਰਨਾ ਏ। ਸੱਚੇ ਆਚਾਰ ਤਾਈਂ ਗਹਿਣਾ ਬਣਾ ਲਈਏ। ਨਾਨਕ ਦੇ ਸਿੱਖੋ ਆਓ ਸਿੱਖੀ ਕਮਾ ਲਈਏ। ਸਿੱਖੀ ਦੀ ਗੁੜ੍ਹਤੀ ਇਹੋ। ਇੱਕੋ ਹੀ ਮੂਲ ਸਵਸ ਦਾ, ਇੱਕੋ ਹੀ ਨੂਰ ਜੀ। ਜੋਤ ਪਹਿਚਾਣੀਏ ਇੱਕੋ, ਜਾਤ ਕਰ ਦੂਰ ਜੀ। ਪ੍ਰੇਮ ਦੇ ਬੂਟੇ ਤਾਈਂ ਪੈਣਾ ਹੈ ਬੂਰ ਜੀ। ਸਾਂਝੇ ਪਿਓ ਦੇ ਵਿਹੜੇ ਲੁੱਡੀ ਹੁਣ ਪਾ ਲਈਏ। ਨਾਨਕ ਦੇ ਸਿੱਖੋ ਆਓ ਸਿੱਖੀ ਕਮਾ ਲਈਏ। ਵਧਦਾ ਏ ਪ੍ਰੇਮ ਜਾਵੇ। ਜ਼ੁਲਮ ਨਹੀਂ ਸਹਿਣਾ ਕਿਧਰੇ, ਹੋਵੇ ਨਾ ਧੱਕਾ ਜੀ। ਕਿਰਤੀ ਲਈ ਲੜਨਾ ਮਰਨਾ ਨਿਸ਼ਚਾ ਹੈ ਪੱਕਾ ਜੀ। ਮਿਹਨਤ ਕਸ਼ਾਂ ਦਾ ਵਿਹੜਾ ਸਾਡੇ ਲਈ ਮੱਕਾ ਜੀ। ਭਾਗੋ ਠੁਕਰਾ ਕੇ ਆਪਾਂ ਲਾਲੋ ਗਲ ਲਾ ਲਈਏ। ਨਾਨਕ ਦੇ ਸਿੱਖੋ ਆਓ ਸਿੱਖੀ ਕਮਾ ਲਈਏ। ਇਹਨਾਂ ਤੋਂ ਵਾਰੇ ਜਾਈਏ। ਡੇਰੇ ਦੇ ਧਾਰੀ ਦੇ ਨਾ ਜਾਣਾ ਵਿੱਚ ਖ਼ੁਆਬ ਦੇ। ਸਤਿਗੁਰ ਦੇ ਬਚਨ ਜਾਣੋ ਪੁਸ਼ਪ ਗੁਲਾਬ ਦੇ। ਸੁਣੀਏ ਅਗੰਮੀ ਧੁਨ ਨੂੰ ਆਸ਼ਿਕ ਰਬਾਬ ਦੇ। ਸ਼ਬਦ ਦੇ ਸਾਗਰ ਅੰਦਰ ਟੁੱਬੀ ਲਗਾ ਲਈਏ। ਨਾਨਕ ਦੇ ਸਿੱਖੋ ਆਓ ਸਿੱਖੀ ਕਮਾ ਲਈਏ। ਸ਼ਬਦ ਇੱਕ ਗੁਰੂ ਸਾਡਾ। ਵਰਜਣਾ ਨਸ਼ਿਆਂ ਵੱਲੋਂ ਮੁੱਢੋਂ ਹੀ ਖ਼ਿਆਲ ਨੂੰ। ਨਾਮ ਦੀ ਮਸਤੀ ਇੱਕੋ ਮਿਲ ਜਾਏ ਰੂਪਾਲ ਨੂੰ। ਸ਼ਬਦ ਨਿਰੰਤਰ ਕਰਦਾ ਹਰ ਇੱਕ ਸਵਾਲ ਨੂੰ। ਮਾਲਕ ਦੀ ਕਿਰਪਾ ਹੋ ਜਾਏ ਰੂਹ ਨੂੰ ਨਸ਼ਿਆ ਲਈਏ। ਨਾਨਕ ਦੇ ਸਿੱਖੋ ਆਓ ਸਿੱਖੀ ਕਮਾ ਲਈਏ। ਬੇਨਤੀ ਕਰਦੇ ਰਹੀਏ। ਨਾਨਕ ਦੇ ਸਿੱਖੋ ਆਓ ਸਿੱਖੀ ਕਮਾ ਲਈਏ। ਬੇਨਤੀ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਦੇ ਸਿੱਖੋ।